ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਜੰਟ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਬਰਨਾਲਾ ਸ਼ਹਿਰ ਦੇ ਪੰਜ ਸੱਤ ਕਿਲੋਮੀਟਰ ਦੂਰ ਹੋ ਪਿੰਡ ਚੀਮਾ, ਹਨਾ?
ਹਾਂਜੀ।
ਤੇ ਆਪਣਾ ਘਰ ਆ ਗਿਆ ਕੈਰੇ ਵਾਲੇ ਰਾਹ ਤੇ।
ਕੈਰੇ ਵਾਲੀ ਸੜਕ ਤੇ।
ਠੀਕ ਆ, ਮੋਬਾਈਲ ਨੰਬਰ ਆਪਣਾ ਜੀ?
ਬਿਆਸੀ ਅੱਠ ਨੱਬੇ ਛਪੰਜਾ ਸੱਤ ਸਤਾਈ।
ਬਿਆਸੀ ਅੱਠ ਸੌ ਨੱਬੇ ਛਪੰਜਾ ਅੱਠ ਸੌ
ਛਪੰਜਾ ਸੱਤ ਸਤਾਈ।
ਛਪੰਜਾ ਸੱਤ ਸਤਾਈ। ਜਿਹੜੀ ਆਪਾਂ ਵੈੜ ਦੇਖਦੇ ਪਏ, ਆਪਣੇ ਘਰ ਦੀ ਹੈ ਜਾਂ ਖਰੀਦੀ ਹੈ?
ਘਰ ਦੀ ਹੈ ਜੀ।
ਠੀਕ ਹੈ, ਪਿਛਲੇ ਸੂਏ ਆਪਣੇ ਕੋਲ ਸੀ?
ਹਾਂਜੀ।
ਕਿੰਨਾ ਕੁ ਦੁੱਧ ਚੋਇਆ ਪਿਆ ਇਹਦਾ?
ਇਹਦਾ ਆਪਾਂ ਬੱਤੀ ਤੇਤੀ ਲੀਟਰ ਦੁੱਧ ਚੋਇਆ ਜੀ।
ਪਹਿਲੇ ਸੂਏ ਤੀਹ ਤੋਂ ਬਾਹਰ ਚੱਲੀ ਹੈ ਜਮਾਂ?
ਹਾਂਜੀ ਹਾਂਜੀ।
ਠੀਕ ਹੈ, ਤੇ ਅੱਜ ਸੂਈ ਨੂੰ ਟਾਈਮ ਕਿੰਨਾ ਕੁ ਹੋਇਆ ਹੁਣੇ?
ਇਹ ਸੱਤ ਵਜੇ ਸੂਈ ਹੈ ਸਵੇਰੇ।
ਠੀਕ ਹੈ, ਹਲੇ ਘੰਟਾ ਸਵਾ ਘੰਟੇ ਹੋਇਆ ਹਨਾ? ਤੇ ਜੇਰ ਇਹਦੀ ਲਗਭਗ ਹਜੇ ਪੈਣੀ ਆ?
ਹਾਂਜੀ, ਜੇਰ ਪੈਣੀ।
ਠੀਕ ਹੈ, ਬੱਚਾ ਇਹਨੇ ਦੇਤਾ ਆਪਣਾ?
ਬੱਚਾ ਜੀ।
ਬੱਚਾ ਦੇਤਾ ਦੇਤਾ ਯਾਰ ਸ਼ਹਿਰ ਚ।
ਹਾਂਜੀ।
ਤੇ ਚਵਾਈ ਚ ਵੀ ਧਾਰਾ ਮਾਰ ਕੇ ਦੇਖ ਲਿਓ, ਓਕੇ ਜਮਾ?
ਹਾਂਜੀ ਹਾਂਜੀ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਬਾਕੀ ਥਣ ਦਾ ਸਾਈਜ਼ ਦੇਖੋ, ਮੋਟਾ ਮੋਟਾ ਸਾਫ ਸੁਥਰਾ ਥਣ ਆ ਤੇ ਚਵਾਈ ਪੂਰੀ ਇੱਕ ਨੰਬਰ ਆ, ਚਾਹੇ ਹੱਥੀ ਚਵਾਈ ਕਰ ਲਈ ਚਾਹੇ ਮਸ਼ੀਨੀ। ਸੋ ਥਣ ਦੇਖੋ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਪੂਰੀ ਸਾਫ ਸੁਥਰੀ ਥਣਾਂ ਦੀ ਓਕੇ ਆ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਹਵਾਨੇ ਤੇ ਨਾੜਾ ਵਗੈਰਾ ਬਹੁਤ ਚੰਗੀਆਂ ਸੋਹਣੀਆਂ ਦਿਖਾਈ ਦਿੰਦੀਆਂ ਪਈਆਂ। ਦੂਸਰਾ ਸੂਆ ਜੈਨੂਅਨ ਸੂਈ ਆ, ਤੀਹ ਕਿਲੋ ਤੋਂ ਪਾਰ ਦੁੱਧ ਦਾ ਪਲੂਣ ਦਾ ਪਾਇਆ ਹੋਇਆ। ਹੁਣ ਇਸ ਵਾਰ ਦੂਜਾ ਸੂਆ ਸੂਈ ਹੈਗੀ ਤੇ ਸੂਈ ਨੂੰ ਹਲੇ ਘੰਟਾ ਸਵਾ ਡੇਢ ਘੰਟੇ ਹੋਏ ਲਗਭਗ, ਜੇਰ ਇਹਦੀ ਹਜੇ ਪੈਣੀ ਆ। ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਬਾਕੀ ਮਿਲਕ ਵੇ ਨਾੜਾ ਨੂੜਾ ਬਹੁਤ ਚੰਗੀਆਂ ਦਿਖਾਈ ਦਿੰਦੀਆਂ ਪਈਆਂ ਹੈਗੀਆਂ। ਤੇ ਵੀਰੇ ਕਿੰਨਾ ਦੁੱਧ ਮੰਨ ਕੇ ਚੱਲੀ ਵੀ ਇਸ ਵਾਰ ਪਾ ਦੂਗੀ ਇਹ?
ਦੁੱਧ ਐਤਕੀ ਇਹ ਪੈਂਤੀ ਤੋਂ ਅਠੱਤੀ ਦੇ ਵਿੱਚ ਵਿੱਚ ਦੇ।
ਵੀ ਪੈਂਤੀ ਲੀਟਰ ਮੰਨ ਕੇ ਬੰਦਾ ਲੈ ਲੇ ਹਨਾ?
ਹਾਂਜੀ ਹਾਂਜੀ।
ਤੇ ਸਾਰੇ ਪਾਸੇ ਮਤਲਬ ਚਾਰੂ ਵਗੈਰਾ ਪੂਰੀ ਓਕੇ ਆ, ਜੇਰ ਇਹਦੀ ਹਜੇ ਪੈਂਡਿੰਗ ਆ ਹਨਾ?
ਜੇਰ ਪੈਣੀ ਹੈ ਜੀ।
ਤੇ ਮੁੱਲ ਵਾੜੀ ਕੀ ਰੱਖਿਆ ਇਹਦਾ?
ਮੁੱਲ ਬੜੀ ਫੋਨ ਤੇ।
ਜਾਇਜ਼ ਹੋ ਜਾਵਾਂ?
ਹਾਂਜੀ।
ਤੇ ਨੰਬਰ ਬੋਲੋ ਦੁਬਾਰੇ ਆਪਣਾ।
ਬਿਆਸੀ ਅੱਠ ਨੱਬੇ ਛਪੰਜਾ ਸੱਤ ਸਤਾਈ।
ਬਿਆਸੀ ਅੱਠ ਸੌ ਨੱਬੇ ਛਪੰਜਾ ਸੱਤ ਸੌ ਸਤਾਈ।
ਸੱਤ ਸਤਾਈ।
ਤਾਜੀ ਬੈੜ ਸੂਈ ਵੀ ਘਰੇਲੂ ਵੈੜ ਆ, ਕਿਸੇ ਵੀਰ ਦੇ ਵੈੜ ਪਸੰਦ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮਿਲਕ ਵੇਨ ਵਗੈਰਾ ਦੇਖੋ, ਨਾੜਾ ਬਹੁਤ ਚੰਗੀ ਆ, ਕੋਈ ਕਹਿਣ ਦੀ ਗੱਲ ਨਹੀਂ। ਤੀਹ ਬੱਤੀ ਕਿਲੋ ਚੌਂਤੀ ਪੈਂਤੀ ਲੀਟਰ ਦੁੱਧ ਨੇ ਆਰਾਮ ਨਾਲ ਪੁੱਲੇ ਹੱਥ ਨਾਲ ਦੇ ਦੇਣਾ, ਸਾਂਭਣ ਵਾਲਾ ਵੀਰ ਚਾਹੀਦਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।